ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੋ ਜਾਂਦਾ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਤੇ ਮੈਂ ਆਸ ਕਰਦੀ ਹਾਂ ਜੀ ਮੇਰੀਆਂ ਸਾਰੀਆਂ ਹੀ ਭੈਣਾਂ ਚੜ੍ਹਦੀ ਕਲਾ 'ਚ ਹੋਣਗੀਆਂ ਤੇ ਬਹੁਤ ਵਧੀਆ ਹੋਣਗੀਆਂ। ਸੋ ਇਹ ਵਾਲੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹ ਮੈਂ ਸ਼ੂਟ ਕੀਤੀ ਸੀ ਅੱਜ ਤੇ ਸੁਪਰ ਸੱਸ ਨੂੰਹ ਵਾਲੇ ਚੈਨਲ ਤੇ ਤੁਹਾਨੂੰ ਮਿਲ ਜਾਊਗੀ। ਤੁਸੀਂ ਹਾਰਪਿਕ ਦੇ ਨਾਲ ਕਿਵੇਂ ਜਿਹੜੀ ਕੈਂਚੀ ਹੈਗੀ ਆ ਜਾਂ ਪਲਾਸ ਵਗੈਰਾ ਹੋ ਗਿਆ, ਇਹਨਾਂ ਨੂੰ ਪ੍ਰੋਪਰਲੀ ਕਲੀਨ ਵੀ ਕਰ ਸਕਦੇ ਹੋ ਤੇ ਇਸ ਦੀ ਧਾਰ ਹੈਗੀ ਹੈ ਪੂਰੀ ਤਿੱਖੀ ਕਰ ਸਕਦੇ ਹੋ, ਜਿਵੇਂ ਇੱਕ ਨਵੀਂ ਕੈਂਚੀ ਹੁੰਦੀ। ਆਪਣੀਆਂ ਸਾਰੀਆਂ ਭੈਣਾਂ ਦੀ ਜ਼ਿੰਦਗੀ ਹੀ ਕੁਛ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਆਪਾਂ ਝਾੜੂ ਪੋਚਾ, ਕੱਪੜੇ ਧੋ ਲਓ, ਭਾਂਡੇ ਮਾਂਜ ਲਓ, ਇਹਨਾਂ ਚੀਜ਼ਾਂ ਦੇ ਹੈ ਨਾ ਚੱਕਰ ਦੇ ਵਿੱਚ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੀਆਂ ਨੇ, ਉਹਨਾਂ ਦੀ ਸਾਫ਼ ਸਫਾਈ ਵੱਲ ਬਹੁਤਾ ਜ਼ਿਆਦਾ ਧਿਆਨ ਨਹੀਂ ਦਿੰਦੇ। ਸੋ ਉਹਨਾਂ ਨੂੰ ਵੀ ਹੈ ਨਾ ਜਦੋਂ ਆਪਾਂ ਡੇਲੀ ਲਾਈਫ ਦੇ ਵਿੱਚ ਯੂਜ਼ ਕਰਦੇ ਆਂਗੇ ਤਾਂ ਉਸ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਵੀ ਚਾਹੀਦਾ ਕਿ ਸਾਫ਼ ਸਫਾਈ ਵੱਲ ਧਿਆਨ ਦੇਈਏ। ਸੋ ਇਹ ਵੀ ਇੱਕ ਬਹੁਤ ਵਧੀਆ ਟ੍ਰਿਕ ਹੈਗੀ ਹੈ ਜੀ। ਔਰ ਦੇਖ ਲਓ ਤੁਸੀਂ ਪ੍ਰੋਪਰ ਵੀਡੀਓ ਨੂੰ ਕਿ ਕਿਸ ਤਰ੍ਹਾਂ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹੈਗੇ। ਤੇ ਇੰਨੇ ਜ਼ਿਆਦਾ ਟਿਪਸ ਐਂਡ ਟ੍ਰਿਕਸ ਹੁੰਦੀਆਂ ਨੇ, ਪਰ ਆਪਾਂ ਨਾ ਬਸ ਘੋਲ ਜਿਹੀ ਕਰ ਲੈਂਦੇ ਵੀ ਚਲ ਛੱਡ ਪਰਾਂ, ਕੌਣ ਮੱਥਾ ਮਾਰੇ। ਜਦੋਂ ਆਪਾਂ ਛੱਡ ਪਰਾਂ ਵਾਲੇ ਚੱਕਰ 'ਚ ਪੈ ਜਾਂਦੇ ਹਾਂ ਨਾ, ਫਿਰ ਆਪਾਂ ਬਹੁਤ ਕੁਛ ਹੁੰਦਾ ਜਿਹੜਾ ਨਵਾਂ ਆਪਣੀ ਲਾਈਫ ਦੇ ਵਿੱਚ ਕਦੇ ਵੀ ਨਹੀਂ ਕਰਦੇ। ਤੇ ਬਸ ਇਹੋ ਹੀ ਤਰ੍ਹਾਂ ਹੈ ਨਾ ਆਪਾਂ ਚੱਲਦੇ ਰਹਿਣਾ ਵੀ ਹਾਂਜੀ, ਜਿਵੇਂ ਆਪਣਾ ਡੇਲੀ ਰੂਟੀਨ ਚੱਲਦਾ ਹੈਗਾ। ਤੇ ਕਈ ਟਿਪਸ ਐਂਡ ਟ੍ਰਿਕਸ ਮੇਰੀਆਂ YouTube 'ਤੇ ਭੈਣਾਂ ਇੰਨੇ ਸੋਹਣੇ ਕਰਵਾ ਰਹੀਆਂ ਨੇ, ਦੱਸ ਰਹੀਆਂ ਨੇ, ਹੈ ਨਾ, ਉਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ। ਸੋ ਇਹੋ ਜਿਹੀਆਂ ਭੈਣਾਂ ਨੂੰ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈਗਾ। ਤੇ ਇਹ ਦੇਖੋ ਜੀ, ਆਪਾਂ ਹਨਾ ਜਿਵੇਂ ਪ੍ਰੋਪਰਲੀ ਕਲੀਨ ਕਰ ਲਿਆ ਸੀ, ਉਹਨੂੰ ਕਲੀਨ ਕਰਨ ਤੋਂ ਬਾਅਦ ਇਹ ਨਿਕਲੀ ਕਿਹੋ ਜਿਹੀ ਹੈ ਨਾ, ਕੀ ਸਾਰਾ ਆਊਟਕਮ ਸੀ, ਉਸ ਦੇ ਲਈ ਤੁਸੀਂ ਆਪਣੀ ਇਸ ਵੀਡੀਓ ਨੂੰ ਦੇਖ ਸਕਦੇ ਹੋਗੇ। ਤਿੰਨ ਤੋਂ ਚਾਰ ਦਿਨ ਹੋ ਗਏ ਸੀ ਨਾ ਮੈਂ ਇੱਕ ਸਹਿਜ ਪਾਠ ਪ੍ਰਕਾਸ਼ ਕੀਤਾ ਹੋਇਆ ਸੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਤੇ ਉਸ ਪਾਠ ਦਾ ਤਾਂ ਜੀ ਆਪਾਂ ਭੋਗ ਪਾਤਾ ਸੀ ਹਨਾ। ਉਸ ਤੋਂ ਬਾਅਦ ਲਗਾਤਾਰ ਨਾ ਸਮਾਂ ਹੀ ਨਹੀਂ ਪ੍ਰੋਪਰ ਉਸ ਹਿਸਾਬ ਦਾ ਮਿਲ ਰਿਹਾ ਸੀ ਕਿ ਜਿਸ ਦਿਨ ਕਿ ਅਸੀਂ ਇਸ਼ਨਾਨ ਕਰਕੇ ਸਹਿਜ ਪਾਠ ਪ੍ਰਕਾਸ਼ ਕੀਤਾ ਜਾਵੇ। ਤੇ ਕੱਲ੍ਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋਈ ਹੈਗੀ ਕਿ ਇੱਕ ਪੂਰਾ ਸਹਿਜ ਪਾਠ ਹੈ ਨਾ ਪ੍ਰਕਾਸ਼ ਕਰ ਲਿਆ ਗਿਆ, ਤੇ ਵਾਹਿਗੁਰੂ ਜੀ ਇਸੇ ਤਰ੍ਹਾਂ ਮਿਹਰ ਬਣਾਈ ਰੱਖਣ। ਤੇ ਇੱਧਰ ਮੰਮੀ ਬੈਠੇ ਸੀਗੇ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਸੀ, ਹਲੇ ਰਹਿਰਾਸ ਦਾ ਟਾਈਮ ਨਹੀਂ ਸੀਗਾ, ਪਾਠ ਨਹੀਂ ਚੱਲਿਆ ਸੀਗਾ, ਤੇ ਮੰਮੀ ਕੋਈ ਆਪਦਾ ਸੀਰੀਅਲ ਵਗੈਰਾ, ਮੈਨੂੰ ਲੱਗਦਾ ਜੇ ਰਿਸ਼ਤਾ ਕਿਆ ਕਹਿਲਾਤਾ ਹੈ, ਉਹ ਵਾਲਾ ਦੇਖ ਰਹੇ ਨੇਗੇ। ਤੇ ਬਸ ਮੈਂ ਇਹ ਸੋਚ ਰਹੀ ਸੀਗੀ ਵੀ ਹੁਣ ਕਿਹੜਾ ਕੰਮ ਕਰਾਂ, ਚਲੋ ਟਾਈਮ ਹੋ ਗਿਆ ਹਨਾ, ਵੀ ਚੱਲ ਪਹਿਲਾਂ ਮੈਂ ਆਟਾ ਹੀ ਗੁੰਨ ਲਵਾਂ। ਤੇ ਇੱਕ ਗੱਲ ਹੋਰ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਸੀ ਕਿ ਹਨਾ ਵੀ ਆਪਣੇ ਮੰਮਾ ਨੂੰ ਜਿਹੜਾ ਸ਼ੂਗਰ ਹੈਗਾ, ਤਾਂ ਇਸ ਕਰਕੇ ਅਸੀਂ ਹੁਣ ਮੱਕੀ ਦਾ ਤੇ ਬਾਜਰੇ ਦਾ ਆਟਾ ਜਾਂ ਫਿਰ ਕੁਛ ਹੋਰ ਮਟੀਰੀਅਲ ਹਨਾ ਚੱਕੀ ਤੋਂ ਲੈ ਕੇ ਆਂਦਾ ਉਹਦਾ ਆਟਾ ਗਾ, ਤੇ ਇਹਨੂੰ ਜੀ ਆਪਾਂ ਕਣਕ ਦੇ ਆਟੇ ਦੇ ਵਿੱਚ ਮਿਕਸ ਕਰ ਲੈਂਦੇ ਹੈਗੇ ਤੇ ਇਕੱਠਾ ਹੀ ਗੁੰਨ ਲੈਂਦੇ ਹੈਗੇ। ਤੇ ਕਿਉਂਕਿ ਕਣਕ ਦੇ ਆਟਾ ਹੁੰਦਾ ਜਿਹੜਾ, ਉਹਦੇ ਵਿੱਚ ਸ਼ੂਗਰ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਹੈਗੀ, ਤੇ ਉਹ ਇੱਕ ਵੀ ਇੱਕ ਵੱਡਾ ਰੀਜ਼ਨ ਹੈਗਾ ਜਿਹਦੇ ਕਰਕੇ ਸ਼ੂਗਰ ਕੰਟਰੋਲ ਨਹੀਂ ਹੋ ਰਹੀ ਸੀਗੀ। ਤਾਂ ਕਰਕੇ ਆਪਾਂ ਉਸ ਆਟੇ ਨੂੰ ਮਿਕਸ ਕਰ ਲੈਂਦੇ ਹਾਂ, ਕਿਉਂਕਿ ਇਕੱਲਾ ਮੱਕੀ ਦਾ ਤੇ ਬਾਜਰੇ ਦਾ ਆਟਾ ਤਾਂ ਖਾਧਾ ਵੀ ਨਹੀਂ ਜਾਂਦਾ ਹਨਾ। ਤੇ ਚਲੋ ਸਾਰਾ ਪਰਿਵਾਰ ਹੀ ਹਨਾ, ਹੁਣ ਉਹੀ ਇਸੇ ਤਰ੍ਹਾਂ ਦਾ ਮਿਕਸ ਜਿਹਾ ਆਟਾ ਗੁੰਨ ਲਿਆ ਸੀਗਾ ਮੈਂ, ਤੇ ਸਾਰੇ ਹੀ ਉਹੀ ਖਾਂਦੇ ਹੈਗੇ ਅਸੀਂ।
ਅਤੇ ਕਈ ਭੈਣਾਂ ਨੂੰ ਇਹ ਆਦਤ ਹੁੰਦੀ ਹੈਗੀ ਵੀ ਸਾਡੇ ਤੋਂ ਮੱਕੀ ਦੇ ਆਟੇ ਦੀ ਜਿਹੜੇ ਪਾਣੀ ਹੱਥੀਂ ਰੋਟੀ ਨਹੀਂ ਬਣਦੀ ਹੈਗੀ, ਉਹ ਵੀ ਥੋੜ੍ਹਾ ਜਿਹਾ ਵਿੱਚ ਕਣਕ ਦਾ ਆਟਾ ਪਾ ਕੇ ਵੇਲ ਕੇ ਬਣਾ ਸਕਦੀਆਂ ਨੇ, ਐਡੀ ਕੋਈ ਦਿੱਕਤ ਨਹੀਂ ਹੈਗੀ। ਪਰ ਕੋਸ਼ਿਸ਼ ਜ਼ਰੂਰ ਕਰੋ ਕਿ ਹੈ ਨਾ ਪਾਣੀ ਹੱਥੀਂ ਰੋਟੀ ਬਣਾ ਸਕੀਏ। ਮੈਂ ਜਦੋਂ ਪੇਕੇ ਸੀ ਤਾਂ ਮੇਰੇ ਮੰਮੀ ਮੱਕੀ ਦੀ ਰੋਟੀ ਜ਼ਿਆਦਾ ਹੈ ਨਾ ਬਣਾਉਂਦੇ, ਤਾਂ ਮੈਂ ਮਤਲਬ ਦੋ ਤਿੰਨ ਰੋਟੀਆਂ ਜਿਹੀਆਂ ਬਸ ਵਿੱਚ ਦੀ ਬਣਾ ਬਣੂ ਦਿੰਦੀ ਸੀਗੀ, ਪਰ ਹੁਣ ਤਾਂ ਕਦੇ ਟਰਾਈ ਨਹੀਂ ਕੀਤਾ। ਅਤੇ ਬਸ ਹਰ ਕੁੜੀ ਨੂੰ ਚਾਹੀਦਾ ਹੈ ਨਾ ਵੀ ਜਿਹੜੀ ਆਪਣੀ ਰਵਾਇਤੀ ਚੀਜ਼ ਆ ਨਾ, ਹੁਣ ਦੇਖੋ ਬਹੁਤ ਸਾਰੀਆਂ ਚੀਜ਼ਾਂ ਸੀ ਆਪਣੀ ਦਾਦੀ ਨੂੰ ਆਉਂਦੀਆਂ ਸੀ, ਆਪਣੀ ਮੰਮੀ ਨੂੰ ਨਹੀਂ ਆਉਂਦੀਆਂ ਸੀ, ਅਤੇ ਉਹਦੇ ਵਿੱਚੋਂ ਕੁਛ ਚੀਜ਼ਾਂ ਆਪਣੀ ਮੰਮੀ ਨੂੰ ਆਉਂਦੀਆਂ ਸੀ, ਉਹ ਆਪਾਂ ਨੂੰ ਨਹੀਂ ਆਉਂਦੀਆਂ ਹੈਗੀਆਂ। ਅਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜ਼ਿੰਦਗੀ ਦੇ ਵਿੱਚ ਜੋ ਆਪਾਂ ਨੂੰ ਆਉਂਦੀਆਂ ਨੇ ਪਰ ਆਪਣੇ ਬੱਚਿਆਂ ਨੂੰ ਨਹੀਂ ਆਉਣਗੀਆਂ, ਹੈ ਨਾ। ਸੋ ਇਸੇ ਤਰ੍ਹਾਂ ਜੀ ਪੀੜ੍ਹੀ ਦਰ ਪੀੜ੍ਹੀ ਬਹੁਤ ਚੀਜ਼ਾਂ ਜਿਹੜੀਆਂ ਖਤਮ ਹੁੰਦੀਆਂ ਜਾ ਰਹੀਆਂ ਨੇਗੀਆਂ। ਤਾਂ ਇੱਧਰ ਦੇਖੋ ਜੀ, ਮੈਂ ਆਟਾ ਹੈ ਨਾ ਗੁੰਨ ਲਿਆ, ਦੇਖੋ ਪਰਾਤ 'ਤੇ ਜਮਾਂ ਨਹੀਂ ਲੱਗਣ ਦਿੱਤਾ ਹੈਗਾ। ਅਤੇ ਪਹਿਲਾਂ ਜਦੋਂ ਮੈਂ ਸ਼ੁਰੂ ਸ਼ੁਰੂ 'ਚ ਹੈ ਨਾ ਆਟਾ ਸਿੱਖਿਆ ਸੀਗਾ, ਜਦੋਂ ਮੈਂ ਮਤਲਬ ਮੈਨੂੰ ਇੰਨਾ ਨਹੀਂ ਬਲ ਸੀ ਇਸ ਚੀਜ਼ ਦਾ ਵੀ ਕਿਵੇਂ ਹੈ ਨਾ ਨਾਲ ਦੀ ਨਾਲ ਵੀ ਤੁਸੀਂ ਆਟੇ ਨੂੰ ਘੁਮਾਈ ਚੱਲੋ ਬਾਈ, ਨਾਲ ਲੱਗਦਾ ਹੀ ਨਹੀਂ ਹੈਗਾ। ਅਤੇ ਬਸ ਕੰਮ ਮੈਂ ਦੇਖਿਆ ਕਿ ਦੋ ਤਿੰਨ ਚਾਰ ਭਾਂਡੇ ਨੇਗੇ, ਵੀ ਚੱਲ ਇਹ ਵੀ ਨਾਲ ਦੀ ਨਾਲ ਹੀ ਸਾਫ਼ ਕਰਦੇ। ਇਹਦੀ ਪਹਿਲਾਂ ਜੂਠ ਲਾਹ ਕੇ ਅਲੱਗ ਰੱਖ ਕੇ ਬਸ ਸਾਫ਼ ਕਰਕੇ ਜੀ ਇੱਥੇ ਇਹ ਆਪਾਂ ਨਾ ਇੱਕ ਟੋਕਰਾ ਇੱਥੇ ਲਗਵਾ ਲਿਆ ਸੀਗਾ। ਆਏਂ ਹੁੰਦਾ ਇੱਧਰ ਧੁੱਪ ਆਉਂਦੀ ਹੈਗੀ, ਜਦੋਂ ਟੋਕਰੇ ਦੇ ਵਿੱਚ ਭਾਂਡੇ ਚਿਣੇ ਹੁੰਦੇ ਨੇ ਧੁੱਪ ਲੱਗ ਜਾਂਦੀ ਹੈ, ਅਤੇ ਧੁੱਪ ਲੱਗਿਆਂ ਤੋਂ ਬਾਅਦ ਹੀ ਆਪਾਂ ਜਾ ਕੇ ਰਸੋਈ ਦੇ ਵਿੱਚ ਭਾਂਡੇ ਚਿਣਦੇ ਆਂਗੇ। ਫਿਰ ਐਂ ਹੁੰਦਾ ਗਾ ਜੀ, ਜੇ ਗਿੱਲੇ ਭਾਂਡੇ ਹੈ ਨਾ ਆਪਾਂ ਕੱਪ ਬੋਰਡਾਂ ਦੇ ਵਿੱਚ ਰੱਖ ਦਈਏ, ਉਹਦੇ ਨਾਲ ਕੱਪ ਬੋਰਡ ਖਰਾਬ ਹੋਣ ਦਾ ਡਰ ਲੱਗਿਆ ਰਹਿੰਦਾ ਗਾ। ਅਤੇ ਇਹ ਵਾਲੇ ਜਿਹੜੇ ਥਾਲ ਨੇ ਆਪਾਂ ਜ਼ਿਆਦਾਤਰ ਇਹਨਾਂ ਦੇ ਵਿੱਚ ਹੀ ਸਾਰਾ ਪਰਿਵਾਰ ਰੋਟੀ ਛਕਦੇ ਆਂਗੇ। ਅਤੇ ਐਂ ਜੇ ਲੱਗਦਾ ਹੁੰਦਾ ਜਿਵੇਂ ਗੁਰੂ ਘਰ ਦੇ ਵਿੱਚ ਆਪਾਂ ਗੁਰੂ ਮਹਾਰਾਜ ਦਾ ਬਖਸ਼ਿਆ ਲੰਗਰ ਛਕਦੇ ਆਂਗੇ, ਉਸੇ ਤਰ੍ਹਾਂ ਹੀ ਘਰ ਦੇ ਵਿੱਚ ਜਦੋਂ ਆਪਾਂ ਕਹਿੰਦੇ ਹੁੰਦੇ ਹੈਗੇ ਵੀ ਪਾਠ ਕਰਦੇ ਹਾਂ, ਪ੍ਰਭੂ ਪਰਮਾਤਮਾ ਦੀ ਆਰਾਧਨਾ ਕਰਦੇ ਆਂਗੇ, ਤਾਂ ਉਸੇ ਤਰ੍ਹਾਂ ਹੀ ਉਸੇ ਇੱਕ ਲਹਿਜੇ ਦੇ ਵਿੱਚ ਲੰਗਰ ਛਕਦੇ ਹਾਂ, ਹੈ ਨਾ। ਗੁਰੂ ਘਰ ਦਾ ਲੰਗਰ ਹੋ ਗਿਆ, ਘਰ ਚਲੋ ਪ੍ਰਸ਼ਾਦਾ ਲਾ ਲਓ, ਹੈ ਨਾ। ਜਿਸ ਤਰ੍ਹਾਂ ਦੀ ਆਪਾਂ ਹੱਕ ਸੱਚ ਦੀ ਰੋਟੀ ਖਾਂਦੇ ਹੈਗੇ ਤਾਂ ਸਕੂਨ ਜਿਹਾ ਮਿਲ ਜਾਂਦਾ ਗਾ। ਆਪਾਂ ਦੁਨੀਆ ਦੇ ਕਿਸੇ ਮਰਜ਼ੀ ਫਾਈਵ ਸਟਾਰ ਹੋਟਲ ਦੇ ਵਿੱਚ ਖਾਣਾ ਖਾ ਲਈਏ, ਪਰ ਜਿਹੜਾ ਸਕੂਨ ਗੁਰੂ ਘਰ ਦੇ ਪ੍ਰਸ਼ਾਦੇ ਦੇ ਵਿੱਚ ਆ, ਜੋ ਕਿੰਨੇ ਹੀ ਘਰਾਂ ਦੇ ਦਸਵੰਧ ਨਿਕਲੇ ਹੁੰਦੇ ਨੇ ਉਹਨਾਂ ਦੇ ਵਿੱਚ ਹੈ, ਉਹ ਸਕੂਨ ਹੋਰ ਕਿਸੇ ਵੀ ਥਾਂ ਕਿਤੇ ਜਾ ਕੇ ਤੁਸੀਂ ਖਾ ਲਓ ਰੋਟੀ, ਉਹ ਤੁਹਾਨੂੰ ਕਦੇ ਵੀ ਨਹੀਂ ਮਿਲੂਗਾ। ਅਤੇ ਬਸ ਭਾਂਡੇ ਮਾਂਜਦੀ ਮਾਂਜਦੀ ਨੇ ਮੈਂ ਨਾਲ ਹੀ ਟੂਟੀਆਂ ਵਗੈਰਾ ਸਾਫ਼ ਕਰ ਦੇਣੀ ਹੁੰਦੀ ਹੈਗੀ, ਵੀ ਐਂ ਹੁੰਦਾ ਗਾ ਵੀ ਛਿੱਟੇ ਵਗੈਰਾ ਪੈ ਜਾਂਦੇ ਨੇ, ਚਾਹੇ ਪਾਣੀ ਦੇ ਛਿੱਟੇ ਹੀ ਹੋਣ। ਬਹੁਤ ਸਾਰੇ ਘਰਾਂ ਦੇ ਵਿੱਚ ਟੂਟੀਆਂ ਇਸੇ ਕਰਕੇ ਖਰਾਬ ਹੋ ਜਾਂਦੀਆਂ ਹੁੰਦੀਆਂ ਨੇਗੀਆਂ, ਮਤਲਬ ਦਾਗ ਜਿਹੇ ਲੱਗ ਜਾਂਦੇ ਨੇ ਉਹਨਾਂ 'ਤੇ, ਪਾਣੀ ਦੇ ਦਾਗ ਹੀ ਹੁੰਦੇ ਨੇ। ਜੇ ਆਪਾਂ ਪ੍ਰੋਪਰ ਮਤਲਬ ਜਦੋਂ ਭਾਂਡੇ ਵਗੈਰਾ ਸਾਫ਼ ਕਰਦੇ ਹਾਂ, ਨਾਲ ਦੀ ਨਾਲ ਇੱਕ ਵਾਰੀ ਟੂਟੀਆਂ 'ਤੇ ਪਾਣੀ ਪਾ ਦਈਏ, ਤਾਂ ਇਹੋ ਜਿਹੀ ਪ੍ਰੋਬਲਮ ਸਾਨੂੰ ਜਿਹੜੀ ਫੇਸ ਨਹੀਂ ਕਰਨੀ ਪੈਂਦੀ। ਅਤੇ ਕੁਛ ਕੁ ਭਾਂਡੇ ਸੀਗੇ ਜਿਹੜੇ ਪਹਿਲਾਂ ਮਤਲਬ ਕਿ ਅਸੀਂ ਸਾਫ਼ ਕਰੇ ਹੋਏ ਸੀਗੇ, ਸੁੱਕ ਗਏ ਸੀਗੇ, ਅਤੇ ਇਹ ਭਾਂਡੇ ਮੈਂ ਚੱਕ ਕੇ ਇੱਕ ਵਾਰੀ ਅੰਦਰਲੀ ਕਿਚਨ ਦੇ ਵਿੱਚ ਲੈ ਗਈ ਸੀ।
ਵੀ ਉੱਥੇ ਰੱਖ ਦੂੰਗੀ। ਤਾਂ ਉੱਧਰ ਜਾ ਕੇ ਜਦੋਂ ਮੈਂ ਦੇਖਿਆ ਵੀ ਮੰਮੀ ਬੈਠੇ ਸੀ, ਗੁਰਸਿਫਤ ਅੱਜ ਬੜੀ ਜ਼ਿਆਦਾ ਜਿੱਦ ਕਰ ਰਹੀ ਸੀ। ਬੀਬੀ ਕਹਿੰਦੇ ਚੱਲ ਮੈਂ ਤੈਨੂੰ ਕੁਛ ਚੀਜ਼ ਵਗੈਰਾ ਹੈ ਨਾ ਖਵਾ ਦਿੰਦੀ ਹੈਗੀ ਅਤੇ ਲੈ ਆਉਣੇ ਆਪਾਂ ਨੇੜੇ, ਕਿਉਂਕਿ ਦੁਕਾਨਾਂ ਵਗੈਰਾ ਹੈਗੀਆਂ ਨੇਗੀਆਂ, ਅਤੇ ਉੱਧਰੋਂ ਡੈਡੀ ਹੁਣਾਂ ਦੇ ਨਾਲ ਉਹ ਆ ਜਾਣਗੀਆਂ। ਅਤੇ ਇੱਦਾਂ ਹੁੰਦਾ ਗਾ ਜੀ, ਬੱਚੇ ਨੂੰ ਦਾਦਾ ਦਾਦੀ, ਮਾਂ ਬਾਪ ਹੈ ਨਾ ਅਤੇ ਪੜਦਾਦੀ ਖਾਸ ਕਰ ਹੈ ਨਾ, ਸਾਰਿਆਂ ਦੇ ਹੀ ਰਿਸ਼ਤਿਆਂ ਦੇ ਵਿੱਚ ਜਦੋਂ ਮੋਹ ਮਿਲਦਾ ਹੈਗਾ ਤਾਂ ਬੱਚੇ ਦੀ ਡਿਵੈਲਪਮੈਂਟ ਬਹੁਤ ਅੱਛੀ ਹੁੰਦੀ ਹੈਗੀ। ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਬੱਚੇ ਨੂੰ ਸਿਖਾਉਣੀਆਂ ਨਹੀਂ ਪੈਂਦੀਆਂ, ਬੱਚਾ ਆਪ ਮੁਹਾਰੇ ਸਿੱਖ ਜਾਂਦਾ ਗਾ। ਕੋਈ ਹੁਣ ਕਹਿ ਦੂਗਾ ਵੀ ਆਹ ਵਿਹੜਾ ਜਿਹੜਾ ਸਵੇਰੇ ਮੈਂ ਸੁੰਬਰਿਆ ਸੀਗਾ, ਕਿਉਂਕਿ ਹਰਿਆਲੀ ਹੈਗੀ ਹੈ ਜੀ, ਪੱਤਝੜ ਜੀ ਦੇ ਹੈ ਨਾ, ਜਿਵੇਂ ਹਿਸਾਬ ਦੇ ਪੱਤੇ ਜਿਹੇ ਝੜੀ ਜਾਂਦੇ ਨੇਗੇ। ਅਤੇ ਇੱਕ ਤਾਂ ਠੰਡ ਕਰਕੇ ਵੀ ਹੋ ਰਿਹਾ ਹੈਗਾ, ਜਿਵੇਂ ਜਿਵੇਂ ਇੱਕ ਮੌਸਮ ਦੇ ਵਿੱਚ ਜਿਵੇਂ ਹੈ ਨਾ ਤਬਦੀਲੀ ਬਹੁਤ ਵੱਡੇ ਪੱਧਰ 'ਤੇ ਆ ਰਹੀ ਹੈ। ਖੇਤਾਂ ਦੇ ਵਿੱਚ ਅੱਗਾਂ ਲੱਗਣ ਦੇ ਨਾਲ ਵੀ ਇਨਵਾਇਰਮੈਂਟ ਕਾਫੀ ਚੇਂਜ ਹੋ ਗਿਆ, ਹੁਣ ਪੱਤੇ ਵਗੈਰਾ ਕਾਫੀ ਜ਼ਿਆਦਾ ਝੜ ਜਾਂਦੇ ਨੇਗੇ।